ਪੰਜਾਬ ਗਵਰਨਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਕੀਤੀ ਜਾ ਰਹੀ ਪੈਦਲ ਯਾਤਰਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਪਹੁੰਚਣਾ ਤੇ ਖਾਸ ਤੌਰ ਤੇ ਡੇਰਾ ਬਿਆਸ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦਾ ਪਹੁੰਚਣਾ, ਲੋਕਾਂ ਦੇ ਵਿੱਚ ਸੁਨੇਹਾ ਤਾਂ ਇਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਰੈਲੀ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਬਾਈ ਮਿੰਟ ਹੋਈ ਮੀਟਿੰਗ ਦੇ ਵਿੱਚ ਕੀ ਸਮਝੌਤਾ ਕੀਤਾ ਗਿਆ, ਗਵਰਨਰ ਦੇ ਨਾਲ ਕਿਹੜੀ ਖਿਚੜੀ ਡੇਰਾ ਮੁਖੀ ਬਿਆਸ ਪਕਾ ਕੇ ਆਇਆ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਿਆਸੀ ਸਮੀਕਰਨ ਬਦਲਣ ਜਾ ਰਹੇ ਨੇ, ਕਿ ਡੇਰਾ ਮੁਖੀ ਬਿਆਸ ਬਾਬਾ ਗੁਰਿੰਦਰ ਢਿੱਲੋਂ ਅਕਾਲੀ ਭਾਜਪਾ ਗੱਠਜੋੜ ਕਰਵਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਣਗੇ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਿੱਤੇ ਬਿਆਨ ਮਾਮਲੇ ਦੇ ਵਿੱਚ ਲਗਾਤਾਰ Aam Aadmi Party ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਮਾਫੀ ਮੰਗਣ, ਪਰ ਉਹ ਆਪਣੀ ਜਿੱਦ ਤੇ ਅੜੇ ਹੋਏ ਨੇ। ਉਹਨਾਂ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਇਨਕਾਰ ਕੀਤਾ ਜਾ ਰਿਹਾ ਕਿ ਮਾਫੀ ਉਹ ਨਹੀਂ, Aam Aadmi Party ਮੰਗੇਗੀ। ਕਿ ਇਸ ਮਾਮਲੇ ਦੇ ਵਿੱਚ ਹੁਣ ਸਿਆਸਤ ਹੋਰ ਤੇਜ਼ ਹੋਵੇਗੀ, ਇਸ ਨੂੰ ਹੋਰ ਦਲਿਤ ਭਾਈਚਾਰੇ ਦੇ ਨਾਲ ਜੋੜਿਆ ਜਾਵੇਗਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਸੁਣਾਏ ਗਏ ਆਦੇਸ਼ ਦੀ। ਸਿੱਟ ਨੂੰ ਲੈ ਕੇ ਜੋ ਜਥੇਦਾਰ ਸਾਹਿਬ ਦੇ ਵੱਲੋਂ ਆਦੇਸ਼ ਸੁਣਾਏ ਗਏ ਨੇ, ਕੀ ਉਹਨਾਂ ਨੂੰ ਲਾਗੂ ਕਰਨਾ ਸੰਭਵ ਹੈ? ਉਹਨਾਂ ਨੂੰ ਉਹ ਆਦੇਸ਼ ਸੁਣਾਉਣ ਦਾ ਪਰਪਸ ਕੀ ਹੈ, ਇਸ ਦੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਗੱਲਬਾਤ ਕਰਨੀ ਹੈ ਕਿ ਜੋ ਸਿਆਸੀ ਤਸਵੀਰ ਬੀਤੇ ਕੱਲ ਡੇਰਾ ਮੁਖੀ ਬਿਆਸ ਬਾਬਾ ਗੁਰਿੰਦਰ ਢਿੱਲੋਂ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ Sukhbir Badal ਤੇ ਰਾਜਪਾਲ ਦੀ ਸਾਹਮਣੇ ਆਈ, ਉਸ ਤੋਂ ਬਾਅਦ ਸਿਆਸਤ ਦੇ ਵਿੱਚ ਗਰਮੀ ਹੈ ਤੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ, ਜੋ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦਾ ਜਵਾਬ ਵੀ ਦਿੱਤਾ ਜਾਵੇਗਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਬੀਤੇ ਕੱਲ ਪੰਜਾਬ ਦੀ ਸਿਆਸਤ ਦੇ ਵਿੱਚ ਜੋ ਤਸਵੀਰ ਦੇਖਣ ਨੂੰ ਮਿਲੀ, ਉਸ ਤੋਂ ਬਾਅਦ ਲਗਾਤਾਰ ਇਹ ਚਰਚਾਵਾਂ ਤੇਜ਼ ਹੋਈਆਂ ਪਈਆਂ ਨੇ ਕਿ ਅਕਾਲੀ ਭਾਜਪਾ ਗੱਠਜੋੜ ਹੋ ਜਾਵੇਗਾ। ਰਾਜਪਾਲ ਦੇ ਵੱਲੋਂ ਕੱਢੀ ਜਾ ਰਹੀ ਨਸ਼ਿਆਂ ਦੇ ਖਿਲਾਫ ਯਾਤਰਾ ਦੇ ਵਿੱਚ ਪ੍ਰਧਾਨ Sukhbir Badal ਦਾ ਪਹੁੰਚਣਾ, ਡੇਰਾ ਬਿਆਸ ਮੁਖੀ ਬਾਬਾ ਗੁਰਵਿੰਦਰ ਢਿੱਲੋਂ ਦਾ ਪਹੁੰਚਣਾ, ਇਸ ਦੇ ਤੁਸੀਂ ਰਾਜਨੀਤਿਕ ਮਾਇਨੇ ਕੀ ਦੇਖਦੇ ਹੋ? ਕੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਕਾਲੀ ਭਾਜਪਾ ਗੱਠਜੋੜ ਕਰਵਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਣਗੇ? ਇੱਕ ਗੁਪਤ ਮੀਟਿੰਗ ਦੀ ਵੀ ਚਰਚਾ ਜੀ, ਉਸ ਬਾਰੇ ਵੀ ਜ਼ਰੂਰ ਗੱਲ ਕਰਿਓ।
ਆਹ ਦੇਖੋ, ਪੰਜਾਬ ਦੇ ਵਿੱਚ ਜਦੋਂ ਦੀ Aam Aadmi Party ਦੀ ਸਰਕਾਰ ਬਣੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਵੀ ਗਵਰਨਰ ਆਏ ਨੇ, ਚਾਹੇ ਸਾਹਿਬ ਹੋਣ ਤੇ ਚਾਹੇ ਗੁਲਾਬ ਚੰਦ ਕਟਾਰੀਆ ਹੋਣ, ਉਹਨਾਂ ਵੱਲੋਂ ਆਪਣੇ ਵੱਖਰੇ ਪੱਧਰ ਤੇ ਜਿਹੜੀ ਇੱਕ ਮੁਹਿੰਮ ਆ ਉਹ ਪੰਜਾਬ 'ਚ ਚਲਾਈ ਜਾਂਦੀ ਹੈ। ਚਾਹੇ ਬਾਰਡਰ ਖੇਤਰ ਦੇ ਵਿੱਚ ਜਿਸ ਤਰ੍ਹਾਂ ਪ੍ਰੋਤ ਹੋਣਾਂ ਨੇ ਚਲਾਈ ਕਿ ਬਾਰਡਰ ਦੇ ਪਿੰਡਾਂ ਦੇ ਵਿੱਚ ਜਾ ਕੇ ਨਸ਼ਿਆਂ ਦੇ ਖਿਲਾਫ ਨੌਜਵਾਨਾਂ ਨੂੰ ਜਾਗਰੂਕ ਕਰਨ ਦਾ, ਤੇ ਉਹਨਾਂ ਦੇ ਜਿਹੜੇ ਸੀ ਮੁੱਖ ਮੰਤਰੀ Bhagwant Maan ਹੋਣਾਂ ਨਾਲ ਸੰਬੰਧ ਜਿਹੜੇ ਇੰਨੇ ਵਧੀਆ ਨਹੀਂ ਸਨ। ਉਸ ਤੋਂ ਬਾਅਦ ਗੁਲਾਬ ਚੰਦ ਕਟਾਰੀਆ ਆਉਂਦੇ ਨੇ, ਇਹਨਾਂ ਦੇ ਸੰਬੰਧ ਕਾਫੀ ਸਮੂਥਲੀ ਜਿਹੜੇ ਆ Bhagwant Maan ਪੰਜਾਬ ਸਰਕਾਰ ਦੇ ਨਾਲ ਰਹਿੰਦੇ ਆ। ਪਰ ਹੁਣ ਉਹਨਾਂ ਵੱਲੋਂ ਜਿਹੜੀ ਯਾਤਰਾ ਆ ਉਹ ਹੈ ਨਸ਼ਿਆਂ ਦੇ ਖਿਲਾਫ। ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ ਕਿ ਜੇਕਰ ਰਾਜਪਾਲ ਸਾਹਿਬ ਨਸ਼ਿਆਂ ਦੇ ਖਿਲਾਫ ਜਾਂ ਕੋਈ ਵੀ ਵਿਅਕਤੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਇਸ ਵੇਲੇ ਚੱਲ ਰਿਹਾ ਉਹਦੇ ਖਿਲਾਫ ਕੋਈ ਮੁਹਿੰਮ ਸ਼ੁਰੂ ਕਰਦੇ ਤਾਂ ਉਸ ਦਾ ਸਵਾਗਤ ਕਰਨਾ ਜਿਹੜਾ ਉਹ ਬਣਦਾ ਹੈਗਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਗਵਰਨਰ ਨੇ, ਜਦੋਂ ਇੱਕ ਚੁਣੀ ਹੋਈ ਸਰਕਾਰ ਆ ਉਹਦੇ ਵਿੱਚ ਗਵਰਨਰ ਜਿਹੜੇ ਨੇ ਉਹਨਾਂ ਦੀ ਜਿਹੜੀ ਇੱਕ ਸੰਵਿਧਾਨਕ ਜ਼ਿੰਮੇਵਾਰੀ ਆ ਉਹ ਕੇਵਲ ਤੇ ਕੇਵਲ ਇੱਕ ਨਿਗਰਾਨ ਦੀ ਜਿਹੜੀ ਹੁੰਦੀ ਆ, ਨਾ ਕਿ ਸਮੁੱਚੇ ਤੌਰ ਤੇ ਤੁਸੀਂ ਆਪ ਹੀ ਐਕਟੀਵਿਟੀ ਜਿਹੜੀਆਂ ਉਹ ਕਰਨੀਆਂ ਸ਼ੁਰੂ ਕਰ ਦਿਓ। ਚਲੋ ਗਵਰਨਰ ਸਾਹਿਬ ਜੇਕਰ ਆਪਣੇ ਪੱਧਰ ਤੇ ਕੋਈ ਐਕਟੀਵਿਟੀ ਉਹ ਸ਼ੁਰੂ ਕਰਦੇ ਆ ਤਾਂ ਕੁਦਰਤੀ ਤੌਰ ਤੇ ਸਰਕਾਰ ਦਾ ਨੁਮਾਇੰਦਾ ਜਾਂ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਹੋਣੇ ਚਾਹੀਦੇ ਜਾਂ ਉਹਨਾਂ ਨੂੰ ਵੀ ਨਾਲ ਲੈਣਾ ਚਾਹੀਦਾ ਆ। ਪਰ ਬੜੀ ਹੈਰਾਨਗੀ ਦੀ ਗੱਲ ਹੁੰਦੀ ਹੈ ਕਿ ਗੁਲਾਬ ਚੰਦ ਕਟਾਰੀਆ ਵੱਲੋਂ ਅੱਜ ਨਸ਼ਿਆਂ ਦੇ ਖਿਲਾਫ ਬੀਤੇ ਕੱਲ੍ਹ ਜਿਹੜੀ ਨਸ਼ਿਆਂ ਦੇ ਖਿਲਾਫ ਰੈਲੀ ਕੀਤੀ ਗਈ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚਦੇ ਆ। ਦੂਜੇ ਪਾਸੇ ਅੱਜ ਕੱਲ੍ਹ ਖਬਰਾਂ ਦੇ ਵਿੱਚ ਜਿਹੜੇ ਛਾਏ ਨੇ ਰਾਧਾ ਸੁਆਮੀ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਉਹ ਵੀ ਪਹੁੰਚਦੇ ਆ ਔਰ ਬਕਾਇਦਾ ਤੌਰ ਤੇ ਉਸ ਰੈਲੀ ਦੇ ਵਿੱਚ ਉਹ ਗਵਰਨਰ ਸਾਹਿਬ ਦੇ ਨਾਲ ਮੋਢੇ ਨਾਲ ਮੱਡਾ ਮੋਢਾ ਚਲਾ ਚਲਾਉਂਦੇ ਹੋਏ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਹੋਏ ਨਜ਼ਰ ਆਉਂਦੇ ਆ। ਔਰ ਫੋਟੋਆਂ ਜਿਹੜੀਆਂ ਵਾਇਰਲ ਹੋਈਆਂ ਨੇ ਬੜੀਆਂ ਮਤਲਬ ਸ਼ਾਈਨਿੰਗ ਸਥਿਤੀ 'ਚ ਹੋਈਆਂ ਨੇ। ਹੁਣ ਕਹਿਣ ਨੂੰ ਤਾਂ ਇਹ ਇੱਕ ਸਧਾਰਨ ਰੂਪ 'ਚ ਨਸ਼ਿਆਂ ਦੇ ਖਿਲਾਫ ਗਵਰਨਰ ਸਾਹਿਬ ਦੀ ਰੈਲੀ ਹੈ। ਜੇ ਵਾਕਿਆ ਹੀ ਗਵਰਨਰ ਸਾਹਿਬ ਦੀ ਰੈਲੀ ਹੈ ਤਾਂ ਫਿਰ ਇਹਦੇ ਵਿੱਚ ਕਾਂਗਰਸ ਪਾਰਟੀ ਨੂੰ ਵੀ ਸੱਦ ਲੈਣਾ ਚਾਹੀਦਾ ਸੀ, ਦੂਜੇ ਪਾਸੇ Aam Aadmi Party ਨੂੰ ਵੀ ਸੱਦ ਲੈਣਾ ਚਾਹੀਦਾ ਸੀ, ਬਸਪਾ ਵੀ ਜਿਹੜੀ ਇਕਾਈ ਹੈਗੀ ਉਹਨਾਂ ਨੂੰ ਵੀ ਸੱਦ ਲੈਣਾ ਚਾਹੀਦਾ ਤਾਂ ਜੋ ਸਰਬ ਪਾਰਟੀ ਮੀਟਿੰਗ ਹੋਵੇ। ਚਲੋ ਤੁਸੀਂ ਕਾਂਗਰਸ ਨੂੰ ਨਹੀਂ ਸੱਦਣਾ ਪਰ ਪੰਜਾਬ ਸਰਕਾਰ ਦੇ ਨੁਮਾਇੰਦੇ ਇਹਦੇ ਵਿੱਚ ਸ਼ਾਮਲ ਹੋਣੇ ਚਾਹੀਦੇ ਸਨ। ਪਰ ਜੇਕਰ ਗਵਰਨਰ ਸਾਹਿਬ ਹੁਣ ਆਪਣੇ ਇਸ ਵੱਖਰੇ ਪੱਧਰ ਤੇ ਇੱਕ ਮੁਹਿੰਮ ਨੂੰ ਸ਼ੁਰੂ ਕਰਦੇ ਨੇ ਤਾਂ ਫਿਰ ਤਾਂ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਆਵੇਗੀ ਆਵੇਗੀ। ਖਾਸ ਤੌਰ ਤੇ ਦੋ ਚਿਹਰੇ, ਇੱਕ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਜਿਹੜੇ ਹੈੱਡ ਚੀਫ ਨੇ ਰਾਧਾ ਸੁਆਮੀ ਬਿਆਸ ਦੇ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ। ਹਾਲਾਂਕਿ ਇਹ ਜਿਹੜੇ ਭਾਜਪਾ ਦੇ ਨੇਤਾ ਨੇ ਉਹ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਸਾਡਾ ਚਾਹੇ ਨਾਇਬ ਸਿੰਘ ਸੈਣੀ ਹੋ ਚਾਹੇ ਰਵਨੀਤ ਸਿੰਘ ਬਿੱਟੂ ਹੋਣ, ਕਿ ਸਾਡਾ ਅਕਾਲੀਆਂ ਨਾਲ ਕੋਈ ਵੀ ਗੱਠਜੋੜ ਜਿਹੜਾ ਉਹ ਨਹੀਂ ਹੋਊਗਾ, ਕਿਸੇ ਕਿਸਮ ਦਾ ਗੱਠਜੋੜ ਨਹੀਂ ਆ। ਪਰ ਜਿਸ ਦਿਨ ਦੇ ਬਿਕਰਮ ਸਿੰਘ ਮਜੀਠੀਆ ਜੇਲ੍ਹ ਚੋਂ ਬਾਹਰ ਆਏ ਨੇ ਔਰ ਉਸ ਤੋਂ ਪਹਿਲਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਨਾਭਾ ਜੇਲ੍ਹ 'ਚ ਜਾ ਕੇ ਉਸ ਨੂੰ ਮਿਲਦੇ ਆ, ਉਦੋਂ ਤੋਂ ਬਾਅਦ ਇਹ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਕਿ ਆਉਂਦਿਆਂ ਦਿਨਾਂ 'ਚ ਭਾਜਪਾ ਤੇ ਅਕਾਲੀ ਗੱਠਜੋੜ ਹੋ ਸਕਦਾ। ਪਰ ਨਾਲ ਹੀ ਨਾਇਬ ਸਿੰਘ ਸੈਣੀ ਜਿਹੜੇ ਨੇ ਦੂਜੇ ਪਾਸੇ ਸਟੇਟਮੈਂਟ ਦੇ ਦਿੰਦੇ ਆ। ਇਹ ਪਿੱਛੇ ਚੱਲ ਕੀ ਰਿਹਾ, ਸਭ ਤੋਂ ਵੱਡਾ ਪ੍ਰਸ਼ਨ ਤਾਂ ਇਹ ਆ, ਇਸ ਨੂੰ ਸਮਝਣ ਦੀ ਲੋੜ ਆ, ਕਿਉਂਕਿ ਇਸ ਵੇਲੇ ਅਜੇ ਇਲੈਕਸ਼ਨ ਈਅਰ ਜਿਹੜਾ ਉਹ ਚੱਲਦਾ ਪਿਆ। ਅਜੇ ਨਾ ਤਾਂ ਭਾਰਤੀ ਜਨਤਾ ਪਾਰਟੀ ਆਪਣੇ ਪੱਤੇ ਖੋਲ੍ਹਣਾ ਚਾਹੁੰਦੀ ਆ ਤੇ ਨਾ ਹੀ ਅਕਾਲੀ ਦਲ ਆਪਣੇ ਪੱਤੇ ਇਹ ਖੋਲ੍ਹਣਾ ਚਾਹੁੰਦਾ, ਕਿਉਂਕਿ ਅਗਰ ਵੇਖਿਆ ਜਾਵੇ ਅੱਜ ਦੀ ਤਰੀਕ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨਾਲ ਭਾਰਤ ਦੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਸੇ ਤਰੀਕੇ ਨਾਲ ਨਾਰਾਜ਼ ਨੇ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਸਨ ਜਦੋਂ ਕਿਸਾਨ ਮੋਰਚਾ ਜਦੋਂ ਦਿੱਲੀ ਦੀ ਬਰੂਹਾਂ ਤੇ ਲੱਗਦਾ ਹੈਗਾ। ਦੂਜੇ ਪਾਸੇ ਜਿਹੜੇ ਅਕਾਲੀ ਦਲ ਦੀ ਜਿਹੜੀ ਪੋਜੀਸ਼ਨ ਆ ਅੱਜ ਵੀ ਉਸੇ ਤਰੀਕੇ ਦੀ ਪੋਜੀਸ਼ਨ ਆ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਸੀ। ਜ਼ਰੂਰੀ ਨਹੀਂ ਕਿ ਤਰਨਤਾਰਨ ਦੀ ਜਿਮਨੀ ਚੋਣ ਜਿੱਤ ਕੇ ਅਕਾਲੀ ਦਲ ਆਪਣੇ ਆਪ ਨੂੰ ਸਰਵਾਈਵ ਕਰਨ ਦੀ ਕੋਸ਼ਿਸ਼ ਇਹ ਦੱਸ ਗਿਆ ਕਿ ਭਾਜਪਾ ਦੇ ਉੱਤੇ ਹਾਵੀ ਹੋ ਜਾਵੇ, ਅਜੇ ਉਹ ਸਥਿਤੀਆਂ ਜਿਹੜੀਆਂ ਨਹੀਂ ਨੇ। ਭਾਵ ਜਿਹੜੇ ਦੋਵੇਂ ਪਾਸੇ ਨੇ ਬੜਾ ਸੋਚ ਸੋਚ ਕੇ ਜਿਹੜਾ ਪੈਰ ਜਿਹੜਾ ਉਹ ਚੁੱਕਦੇ ਪਏ ਆ ਕਿ ਹਾਂ ਵੀ ਭਵਿੱਖ ਦੇ ਵਿੱਚ ਕਿਤੇ ਇਸ ਗੱਠਜੋੜ ਦੇ ਨਾਲ ਨੁਕਸਾਨ ਤਾਂ ਨਾ ਹੋ ਜਾਏ, ਕਿਉਂਕਿ ਭਾਜਪਾ ਜਿਹੜੀ ਆ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹਮੇਸ਼ਾ ਹਾਸ਼ੀਏ ਤੋਂ ਬਾਹਰ ਹੀ ਆ, ਅਕਾਲੀ ਦਲ ਵੀ ਇਸ ਵੇਲੇ ਹਾਸ਼ੀਏ ਤੋਂ ਬਾਹਰ ਹੀ ਜਿਹੜਾ ਉਹ ਸਮਝਿਆ ਜਾ ਸਕਦਾ, ਜੇ ਉਹ ਪੋਜੀਸ਼ਨ ਉਹਦੀ ਉਹ ਹੈ ਨਹੀਂ। ਤੇ ਜੇਕਰ ਹੁਣ ਦੋਵੇਂ ਧਿਰਾਂ ਇਹ ਸਮਝੌਤੇ ਵੱਲ ਹਨ, ਪਰ ਦੂਜੇ ਪਾਸੇ ਜੇ ਇਹ ਸਮਝੌਤਾ ਹੋ ਜਾਂਦਾ ਤਾਂ ਕੀ ਪੰਜਾਬ ਦੇ ਕਿਸਾਨ ਜਾਂ ਪੰਜਾਬ ਦੇ ਲੋਕ ਜਿਹੜੇ ਅੱਗੇ ਹੀ ਦਲ ਨੂੰ ਘੇਰਦੇ ਆ, ਕੀ ਅਕਾਲੀ ਦਲ ਨੂੰ ਮਾਫ ਕਰਨਗੇ? ਸਭ ਤੋਂ ਵੱਡਾ ਪ੍ਰਸ਼ਨ ਇਹ ਆ। ਦੂਜਾ ਪ੍ਰਸ਼ਨ, ਕੀ ਭਾਜਪਾ ਅਕਾਲੀ ਦਲ ਨੂੰ ਲੈ ਕੇ ਲੋਕਾਂ ਦੇ ਵਿੱਚ ਆਪਣੇ ਵਿਸ਼ਵਾਸ ਨੂੰ ਬਹਾਲ ਕਰ ਸਕੇਗੀ? ਦੂਜਾ ਇਹ ਤੀਸਰਾ ਪ੍ਰਸ਼ਨ ਜਿਹੜਾ ਉਹ ਇਹ ਬਣ ਜਾਂਦਾ। ਉਸ ਤੋਂ ਇਲਾਵਾ ਸਿੱਖ ਮੁੱਦੇ ਕਈ ਨੇ, ਜਿਹਨਾਂ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਜਾਂ ਹੋਰ ਕਈ ਮਸਲੇ ਨੇ, ਜਿਨ੍ਹਾਂ ਨੂੰ ਭਾਜਪਾ ਇਹ ਚਾਹੂਗੀ ਕਿ ਜੇਕਰ ਅਸੀਂ ਪੰਜਾਬ ਦੇ ਵਿੱਚ ਗੱਠਜੋੜ ਕਰਦਾ ਤਾਂ ਫਿਰ ਇਹ ਜਿਹੜਾ ਸਿਆਸੀ ਲਾਹਾ ਆ ਭਾਰਤੀ ਸ਼੍ਰੋਮਣੀ ਅਕਾਲੀ ਦਲ ਬਾਦਲ ਨਾ ਲੈ ਜੇ। ਸੋ ਅਜੇ ਗੱਠਜੋੜ ਦੇ ਸੰਬੰਧੀ ਜਿਹੜੇ ਇਹ ਵੱਖ-ਵੱਖ ਸਥਿਤੀਆਂ ਨੇ, ਇਹ ਦੋਵੇਂ ਪਾਰਟੀਆਂ ਜਿਹੜੀਆਂ ਨੇ ਬੜਾ ਇਹ ਬੋਝ-ਬੋਝ ਕੇ ਜਿਹੜਾ ਕਦਮ ਜਿਹੜਾ ਉਹ ਧਰਦੀਆਂ ਪਈਆਂ ਨੇ। ਪਰ ਚਾਹੁੰਦੇ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਵੀ ਚਾਹੁੰਦਾ ਤੇ ਭਾਜਪਾ ਵੀ ਚਾਹੁੰਦੀ ਕਿ ਇੱਕ ਦੂਜੇ ਤੋਂ ਬਿਨਾਂ ਜਿਹੜੀ ਗਤੀ ਆ ਉਹ ਨਹੀਂ ਹੈਗੀ। ਤਾਂ ਚੋ ਇਸ ਕਰਕੇ ਚਲੋ ਸਥਿਤੀ ਦਾ ਜਾਂ ਅਸੀਂ ਇੱਕ ਨਬਜ਼ ਜਿਹੜੀ ਚੈੱਕ ਜਿਹੜੀ ਉਹ ਕਰ ਲਈ ਜਾਵੇ ਕਿ ਹਾਂ ਕਿਹੋ ਜਿਹੇ ਹਾਲਾਤ ਜਿਹੜੇ ਬਣ ਸਕਦੇ ਆ। ਹੁਣ ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਇਸ ਵੇਲੇ ਸੂਤਰਧਾਰ ਬਣੇ ਨੇ ਅਕਾਲੀ ਭਾਜਪਾ ਗੱਠਜੋੜ ਵਾਸਤੇ, ਕਿਉਂਕਿ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਏ ਨੂੰ ਉਹ ਮਿਲੇ ਆ ਔਰ ਬਿਕਰਮ ਸਿੰਘ ਮਜੀਠੀਏ ਦੀ ਮੁਲਾਕਾਤ ਵੀ ਬਿਆਸ ਦੇ ਵਿੱਚ ਆ ਬੀਤੇ ਸ਼ਾਮ ਨੂੰ ਜਿਸ ਤਰ੍ਹਾਂ ਹੋਣ ਦੀਆਂ ਚਰਚਾਵਾਂ ਨੇ, ਤੇ ਸਰਗਰਮ ਭੂਮਿਕਾ ਜਿਹੜੀ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੀ ਆ ਉਹ ਨਿਭਾਉਂਦੇ ਇਸ ਵੇਲੇ ਉਹ ਨਜ਼ਰ ਆ ਰਹੇ ਨੇ। ਤੁਹਾਡਾ ਪ੍ਰਸ਼ਨ ਇਹ ਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੀ ਅਕਾਲੀ ਭਾਜਪਾ ਗੱਠਜੋੜ ਦੇ ਸੂਤਰਧਾਰ ਹੋ ਸਕਦੇ ਆ ਜਾਂ ਨਹੀਂ ਹੋ ਸਕਦੇ? ਪਰ ਜਿਸ ਤਰੀਕੇ ਦੀਆਂ ਇਸ ਵੇਲੇ ਸੋਸ਼ਲ ਮੀਡੀਆ ਤੇ ਖਬਰਾਂ ਜਿਹੜੀਆਂ ਉਹ ਚੱਲਦੀਆਂ ਪਈਆਂ ਨੇ, ਉਹਦੇ ਵਿੱਚ ਤਾਂ ਇਹ ਆ ਕਿ ਸ਼ੁਰੂ ਜੋ ਚਰਚਾਵਾਂ ਨੇ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਬਾਬਾ ਗੁਰਿੰਦਰ ਸਿੰਘ ਦੇ ਨਾਮ ਤੇ ਇਹ ਜਿਹੜਾ ਪੱਤਾ ਉਹ ਖੇਡ ਸਕਦੀ ਹੈ। ਮੰਨ ਲਓ ਕਿ ਜੇਕਰ ਬਾਬਾ ਗੁਰਿੰਦਰ ਸਿੰਘ ਹੁਣਾਂ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਮੁੱਖ ਮੰਤਰੀ ਦੇ ਅਹੁਦੇ ਦੇ ਰੂਪ 'ਚ ਐਲਾਨ ਦਿੰਦੀ ਕਿ ਭਾਜਪਾ ਵੱਲੋਂ ਇਹ ਹੋਣਗੇ, ਤਾਂ ਕੁਦਰਤੀ ਤੌਰ ਤੇ ਜਿਸ ਤਰੀਕੇ ਦੀ ਉਹਨਾਂ ਦੇ ਸ਼ਰਧਾਲੂ ਨੇ ਪੰਜਾਬ ਦੇ ਵਿੱਚ ਜਾਂ ਦੇਸ਼ ਵਿਦੇਸ਼ਾਂ ਦੇ ਵਿੱਚ ਸ਼ਰਧਾਲੂ ਨੇ, ਹਰ ਪਾਰਟੀ ਦੇ ਵਿੱਚ ਸ਼ਰਧਾਲੂ ਨੇ, ਤਾਂ ਕਿਹੜੀ ਪਾਰਟੀ ਜਿਹੜੀ ਆ ਬਾਬੇ ਗੁਰਿੰਦਰ ਸਿੰਘ ਢਿੱਲੋਂ ਦਾ ਜਿਹੜਾ ਵਿਰੋਧ ਕਰੂਗੀ ਕਿ ਨਹੀਂ ਵੀ ਇਹ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਨਹੀਂ ਆਉਣੇ ਚਾਹੀਦੇ? ਇਹ ਜਸਟ ਚਰਚਾਵਾਂ ਨੇ, ਇਹਨਾਂ ਦੀ ਪੁਸ਼ਟੀ ਅਜੇ ਹਾਲਾਤ ਕਿਸੇ ਨੇ ਵੀ ਨਹੀਂ ਕੀਤੀ। ਪਰ ਜਿਉਂ-ਜਿਉਂ ਬਾਬੇ ਦੀਆਂ ਸਰਗਰਮੀਆਂ ਜਿਹੜੀਆਂ ਵਧਦੀਆਂ ਨਜ਼ਰ ਆ ਰਹੀਆਂ ਨੇ ਤੇ ਸਵਾਲ ਉੱਠਣੇ ਜਿਹੜੇ ਆ ਉਹ ਜਿਹੜੇ ਨੇ ਵਾਜਬ ਨੇ, ਸਵਾਲ ਜਿਹੜੇ ਉੱਠਣੇ ਸ਼ੁਰੂ ਹੋ ਗਏ ਆ, ਕਿਉਂਕਿ ਅੱਜ ਤੋਂ ਪਹਿਲਾਂ ਜਾਂ ਇਸ ਤੋਂ Bikram Majithia ਦੀ ਗ੍ਰਿਫਤਾਰੀ ਮਾਫ ਕਰਨਾ ਰਿਹਾਈ ਤੋਂ ਪਹਿਲਾਂ ਪਹਿਲਾਂ ਕਦੇ ਵੀ ਗੁਰਿੰਦਰ ਸਿੰਘ ਢਿੱਲੋਂ ਇਸ ਭੂਮਿਕਾ ਦੇ ਵਿੱਚ ਨਜ਼ਰ ਨਹੀਂ ਆਏ। ਦੂਜੇ ਪਾਸੇ ਜਿਸ ਤਰੀਕੇ ਨਾਲ ਉਹ ਬਿਕਰਮ ਦੀ ਪਿੱਠ ਤੇ ਖਲੋਤੇ ਨਜ਼ਰ ਆਏ, ਤਾਂ ਸਾਫ਼ ਜ਼ਾਹਿਰ ਆ ਕਿ ਕੁਝ ਨਾ ਕੁਝ ਪਰਦੇ ਦੇ ਪਿੱਛੇ ਜਿਹੜੀ ਸਿਆਸਤ ਆ ਉਹ ਚੱਲਦੀ ਪਈ ਆ। ਦੂਜੇ ਪਾਸੇ ਜਨਤਾ ਪਾਰਟੀ ਦਾ ਇਹ ਇੱਕ ਪੁਰਾਣਾ ਜਿਹੜਾ ਐਕਸਪੀਰੀਅੰਸ ਆ ਜਾਂ ਵਰਤਾਰਾ ਹੈਗਾ ਕਿ ਉਹ ਡੇਰਿਆਂ ਤੋਂ ਆਪਣੀ ਰਾਜਨੀਤੀ ਜਿਹੜੀ ਸ਼ੁਰੂ ਕਰਤੀ ਹੈ। ਜੇਕਰ ਯੂਪੀ ਵਰਗੇ ਪ੍ਰਾਂਤ ਦਾ ਉਹ ਯੋਗੀ ਆਦਿੱਤਿਆਨਾਥ ਨੂੰ ਸੀਐਮ ਬਣਾ ਸਕਦੀ ਹੈ ਤਾਂ ਫਿਰ ਇਸ ਪਾਸੇ ਕਿਉਂ ਨਹੀਂ? ਕਿਉਂਕਿ ਜਦੋਂ ਕਹਿੰਦੇ ਨੇ ਕਿ everything is right, love and war, ਮੁਹੱਬਤ ਤੇ ਜੰਗ 'ਚ ਸਭ ਕੁਝ ਜਾਇਜ਼ ਆ। ਇੱਕ ਪਾਸੇ ਤਿੰਨ ਡੇਰੇ ਨੇ ਪੰਜਾਬ ਦੇ ਵਿੱਚ, ਜਿਹੜੇ ਡੇਰਾ ਸਰਸਾ ਹੋ ਗਿਆ, ਹਾਲਾਂਕਿ ਡੇਰੇ ਦੇ ਬਹੁਤ ਗਿਣਤੀ ਹੈ ਪਰ ਜਿਹੜੇ ਪ੍ਰਮੁੱਖ ਡੇਰੇ ਨੇ। ਦੂਜਾ ਡੇਰਾ ਬੱਲਾ ਜਿੱਥੇ ਪ੍ਰਧਾਨ ਮੰਤਰੀ Narendra Modi ਆਉਂਦੇ ਨੇ, ਔਰ ਦੂਜਾ ਰਾਧਾ ਸੁਆਮੀ ਜਿਹੜੇ ਮੁਖੀ ਜਿਹੜੇ ਨੇ ਬਿਆਸਾ ਵਾਲੇ।
ਹੁਣ ਇਹਨਾਂ ਦੇ ਵਿੱਚ ਭਾਜਪਾ ਦਾ ਜਿਹੜਾ ਪ੍ਰੇਮ ਆ ਉਹ ਸਾਰਿਆਂ ਨੂੰ ਪਤਾ ਹੈਗਾ। ਔਰ ਇੱਕ ਵੱਡੀ ਗੱਲ ਜਿਹੜੀ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜੇਕਰ ਤੁਸੀਂ ਗੱਲ ਕਰੋ ਤਾਂ ਸ਼੍ਰੋਮਣੀ ਅਕਾਲੀ ਦਲ ਭਾਵੇਂ ਅੰਮ੍ਰਿਤਸਰ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੋਵੇ, ਹਾਲਾਂਕਿ ਹਰ ਜਥੇਦਾਰ ਜਿਹੜੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਨੂੰ ਛੱਡ ਕੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ, ਚਾਹੇ ਨਿਹੰਗ ਸਿੰਘ ਜਥੇਬੰਦੀਆਂ ਹੋਣ, ਚਾਹੇ ਕੋਈ ਸੰਤ ਸਮਾਜ ਹੋਵੇ, ਚਾਹੇ ਤੇ ਦੂਜੇ ਪਾਸੇ ਚਾਹੇ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਉਹਨਾਂ ਦੀ ਫੇਰੀ ਹੋਵੇ, ਉਹ ਤੁਹਾਨੂੰ ਹਰ ਥਾਂ ਤੇ ਸਰਗਰਮ ਦਿਖਾਈ ਦੇਣਗੇ। ਤੇ ਦੂਜੇ ਪਾਸੇ ਜਿਹੜੇ ਵੱਖ-ਵੱਖ ਸੰਸਥਾਵਾਂ ਦੇ ਜਿਹੜੇ ਮੁਖੀ ਨੇ, ਚਾਹੇ ਉਹ ਨਿਹੰਗ ਸੰਪਰਦਾ ਦੇ ਹੋਣ, ਚਾਹੇ ਸਿਮਰਨਜੀਤ ਸਿੰਘ ਮਾਨ ਹੋਣੀ ਹੋਣ, ਚਾਹੇ ਦਾਦੂਵਾਲ ਸਾਹਿਬ ਹੋਣ, ਜਾਂ ਜਿੰਨੇ ਵੀ ਸਾਹਿਬ ਜਿਹੜੇ ਸਾਰੇ ਨੇ, ਉਹ ਸਾਰੇ ਬਾਬੇ ਦੇ ਨਾਲ ਸਹਿਮਤ ਹੁੰਦੇ ਨੇ। ਤਾਂ ਫਿਰ ਭਾਜਪਾ ਨੂੰ ਇਸ ਤੋਂ ਵੱਡਾ ਦਾ ਪੱਤਾ ਖੇਡਣ ਲੱਗਾ ਕੀ ਫਰਕ ਪਏਗਾ ਕਿ ਜੇਕਰ ਉਹਨਾਂ ਨੂੰ ਇਹ ਮੁੱਖ ਮੰਤਰੀ ਦੇ ਰੂਪ 'ਚ ਐਲਾਨ ਦਿੰਦੇ ਆ ਤਾਂ ਸਾਰਿਆਂ ਦੀ ਸਹਿਮਤੀ ਜਿਹੜੀ ਉਹ ਨਾਲ ਹੋ ਜਾਂਦੀ ਹੈ। ਇਹ ਸਿਰਫ ਚਰਚਾਵਾਂ ਨੇ, ਇਹਨਾਂ ਦੀ ਪੁਸ਼ਟੀ ਜਿਹੜੀ ਆ ਆਪਾਂ ਨਹੀਂ ਕਰ ਰਹੇ, ਪਰ ਜੋ ਲੋਕਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਇਸ ਵੇਲੇ ਜਿਹੜਾ ਟ੍ਰੋਲ ਜਿਹੜਾ ਉਹ ਹੋ ਰਿਹਾ। ਹੁਣ ਜਿਸ ਤਰੀਕੇ ਦੀ ਉਹਨਾਂ ਦੀ ਭੂਮਿਕਾ ਅੱਜ ਆ ਬੀਤੇ ਦਿਨ ਜਿਹੜੀ ਆ ਉਹ ਰਹੀ ਆ, ਖਾਸ ਤੌਰ ਤੇ ਆਪਣੇ ਗੁਲਾਬ ਚੰਦ ਕਟਾਰੀਆ ਔਰ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਹੁਣੀ ਅਗਰ ਵੇਖਿਆ ਜਾਵੇ ਤਾਂ ਉਹ ਉਹਨਾਂ ਦਾ ਜਿਹੜਾ ਪ੍ਰੇਮ ਆ ਉਹ ਸਭ ਤੋਂ ਸਾਹਮਣੇ ਪ੍ਰਤੱਖ ਰੂਪ 'ਚ ਜਿਹੜਾ ਉਹ ਨਜ਼ਰੀ ਆਉਂਦਾ ਹੈਗਾ। ਨਹੀਂ ਤਾਂ ਰੈਲੀ ਜਿਹੜੀ ਆ ਗਵਰਨਰ ਦੀ ਹੋਵੇ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਉੱਥੇ ਬਾਕੀ ਪ੍ਰਧਾਨ ਵੀ ਰਾਜਾ ਵੜਿੰਗ, ਰਾਜਾ ਵੜਿੰਗ ਨੇ ਵੀ ਇਸ ਮਿਲਣੀ ਦੇ ਉੱਤੇ ਟਵੀਟ ਜਿਹੜਾ ਉਹ ਕੀਤਾ ਹੈ। ਉਹਨਾਂ ਨੇ ਕਿਹਾ ਕਿ ਆ ਜਿਹੜਾ ਗੱਠਜੋੜ ਵਾਸਤੇ ਜਿਹੜੀ ਜ਼ਮੀਨ ਆ ਉਹ ਤਿਆਰ ਕੀਤੀ ਜਾ ਰਹੀ ਹੈ। ਭਾਵ ਜੇ ਵਾਕਿਆ ਹੀ ਨਸ਼ਿਆਂ ਦੇ ਖਿਲਾਫ ਹੀ ਤਾਂ ਬਾਕੀਆਂ ਨੂੰ ਵੀ ਸੱਦ ਲੈਣਾ ਚਾਹੀਦਾ ਸੀ, ਤਾਂ ਜੋ ਇਸ ਨਸ਼ਿਆਂ ਦੇ ਖਿਲਾਫ ਰੈਲੀ ਦੇ ਵਿੱਚ ਬਾਕੀ ਪਾਰਟੀਆਂ ਵੀ ਆਪੋ ਆਪਣਾ ਹਿੱਸਾ ਜਿਹੜਾ ਉਹ ਪਾ ਸਕਦੀ ਹੈ। ਸੋ ਇਸ ਮਿਲਣੀ ਨੇ ਜਾਂ ਇਸ ਰੈਲੀ ਨੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਸੰਭਾਵੀ ਗੱਠਜੋੜ ਆ ਉਹਦੇ ਸੰਬੰਧੀ ਵੀ ਚਰਚਾਵਾਂ ਨੂੰ ਜਨਮ ਦਿੱਤਾ। ਔਰ ਸਭ ਤੋਂ ਵੱਡਾ ਜਿਹੜਾ ਪ੍ਰਸ਼ਨ ਆ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਸੂਤਰਧਾਰ ਹੋਣ ਦਾ ਦਿਖਾਇਆ ਗਿਆ ਕਿ ਬਾਬਾ ਸੂਤਰਧਾਰ ਗੁਰਿੰਦਰ ਸਿੰਘ ਢਿੱਲੋਂ ਆਉਂਦਿਆਂ ਦਿਨਾਂ 'ਚ ਕਿਹੋ ਜਿਹੀ ਜਿਹੜੀ ਭੂਮਿਕਾ ਆ ਉਹ ਜਿਹੜੀ ਆ ਉਹ ਨਿਭਾ ਸਕਦੇ, ਸਭ ਤੋਂ ਵੇਖਣ ਵਾਲੀ ਜਿਹੜੀ ਗੱਲ ਹੋਊਗੀ। ਔਰ ਇਸ ਦਾ ਕਾਰਨ ਇਹ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦਾ ਜੀ
ਬਿਲਕੁਲ ਅਣਖੀ ਬਿਲਕੁਲ ਅਣਖੀ ਸਰ ਹੂੰ ਬਿਲਕੁਲ ਅਣਖੀ ਸਰ, ਅੱਜ ਇਹ ਜਦੋਂ ਯਾਤਰਾ ਹੁੰਦੀ ਆ ਤਾਂ ਉਹ ਯਾਤਰਾ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਪਹੁੰਚਦੇ ਨੇ, ਬਾਬਾ ਗੁਰਿੰਦਰ ਢਿੱਲੋਂ ਪਹੁੰਚਦੇ ਨੇ, ਪੰਜਾਬ ਦੇ ਗਵਰਨਰ ਪਹੁੰਚਦੇ ਨੇ, ਉਸ ਤੋਂ ਬਾਅਦ ਸਿਆਸਤ ਦੇ ਵਿੱਚ ਵੀ ਹਲਚਲ ਆ। ਤੇ ਉਧਰ ਹੀ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਵੀ ਡੇਰਾ ਮੁਖੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਬਿਆਸ ਪਹੁੰਚ ਜਾਂਦੇ ਨੇ, ਜਿੱਥੇ ਇਹ ਸਾਰੇ ਸਵਾਲ ਬਣੇ ਹੋਏ ਨੇ ਕਿ ਆਖਰਕਾਰ ਇਹ ਮੁਲਾਕਾਤਾਂ ਹੋ ਕਿਉਂ ਰਹੀਆਂ ਨੇ, ਅੰਦਰ ਖਾਤੇ ਗੁਪਤ ਮੀਟਿੰਗਾਂ ਦੇ ਕੀ ਮਾਇਨੇ। ਤਾਂ ਉੱਥੇ ਹੀ ਕੀ ਇੱਕ ਪਾਸੇ Sukhbir Badal ਜੋ ਸਿੱਖ ਰਾਜਨੀਤੀ ਇਹਦੇ ਨਾਲ ਵਿਚਰ ਰਹੇ ਨੇ ਲਗਾਤਾਰ, ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਪੰਥਕ ਆ, ਇੱਕ ਪਾਸੇ ਪੰਥਕ ਧਿਰ ਦਾ ਹੋਣਾ ਤੇ ਦੂਜੇ ਪਾਸੇ ਡੇਰਾਵਾਦ ਦਾ ਹੋਣਾ, ਕੀ ਇਹ ਦੋਨੋਂ ਇਕੱਠੇ ਚੱਲ ਸਕਦੇ ਨੇ ਸਿਆਸਤ ਦੇ ਵਿੱਚ? ਜੀ
ਸਿਆਸਤ ਦੇ ਵਿੱਚ ਤਾਂ ਬਹੁਤ ਕੁਝ ਰਖੜਾ ਜੀ ਚੱਲ ਜਾਂਦਾ ਜਿਨ੍ਹਾਂ ਦੇ ਸੰਬੰਧੀ ਬੰਦੇ ਨੇ ਕਦੀ ਸੋਚਿਆ ਵੀ ਨਹੀਂ ਹੁੰਦਾ।
ਜੀ
ਕਹਿਣ ਨੂੰ ਤਾਂ ਪੰਥਕ ਨੇ, ਪਰ ਕੀ ਸ਼੍ਰੋਮਣੀ ਅਕਾਲੀ ਦਲ ਨੇ ਬੀਤੇ ਸਮੇਂ 'ਚ ਪੰਥਕ ਹੋਣ ਦੀ ਕੋਈ ਭੂਮਿਕਾ ਨਿਭਾਈ? ਸਭ ਤੋਂ ਵੱਡਾ ਪ੍ਰਸ਼ਨ ਤੇ ਇਹ ਹੈ। ਪੰਥਕ ਮਸਲੇ ਅੱਜ ਵੀ ਉਸੇ ਤਰ੍ਹਾਂ ਜਿਉਂਦੇ ਤਿਉਂ ਖੜੇ ਆ ਜਿਨ੍ਹਾਂ ਮਸਲਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਸਭ ਤੋਂ ਜ਼ਿਆਦਾ ਦਾਅਵੇ ਕਰਦਾ ਰਿਹਾ, ਚਾਹੇ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਚਾਹੇ ਕਈ ਮੁੱਦੇ ਅਜਿਹੇ ਨੇ ਜਿਹੜੇ ਪੰਥਕ ਮੁੱਦੇ ਨੇ ਅੱਜ ਤੱਕ ਜਿਹੜੇ ਉਹ ਹੱਲ ਨਹੀਂ ਹੋਏ। ਤਾਂ ਇੱਥੇ ਤਾਂ ਫਿਰ ਰਾਜਨੀਤੀ ਆ ਤੇ ਕੁਰਸੀ ਲੈਣ ਵਾਸਤੇ ਜੇਕਰ ਕਿਸੇ ਡੇਰੇ ਨੂੰ ਜਾ ਕੇ ਮੱਥਾ ਟਿਕਾਉਣਾ ਪੈਂਦਾ ਤਾਂ ਇਹ ਕੋਈ ਔਖੀ ਗੱਲ ਥੋੜ੍ਹਾ ਆ। ਤੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਹ ਕਿਹੜੇ ਡੇਰੇ 'ਚ ਪਹਿਲੀ ਵਾਰੀ ਚੱਲੇ ਆ? ਡੇਰਾ ਸਰਸਾ ਜਿਹੜਾ ਸੱਚੇ ਸੌਦੇ ਵਾਲਾ, ਰਾਮ ਰਹੀਮ ਵਾਲਾ, ਉੱਥੇ ਇਹ ਸਾਰੇ ਡੇਰੇ ਦੇ ਪਿਓ ਪੁੱਤ ਸਾਰੇ ਜਾਂਦੇ ਰਹੇ, ਮੰਤਰੀ ਸਾਰੇ ਉੱਥੇ ਜਾਂਦੇ ਰਹੇ, ਇਹ ਕੋਈ ਨਵੀਂ ਗੱਲ ਥੋੜ੍ਹਾ ਆ। ਈਵਨ ਕਿ ਨੂਰ ਮਹਿਲ ਵਾਲਾ ਜਿਹੜਾ ਡੇਰਾ, ਉੱਥੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਦਾ ਕਿਹੜਾ ਆਗੂ ਜਿਹੜਾ ਉੱਥੇ ਨਹੀਂ ਜਾਂਦਾ ਰਿਹਾ। ਸੋ ਡੇਰਿਆਂ ਦੇ ਵਿੱਚ ਜਾਣਾ ਸ਼੍ਰੋਮਣੀ ਅਕਾਲੀ ਦਲ ਵਾਸਤੇ ਕੋਈ ਨਵਾਂ ਨਹੀਂ ਹੈ। ਠੀਕ ਆ, ਕਹਿਣ ਨੂੰ ਉਹ ਪੰਥਕ ਕਹਿ ਲੈਂਦੇ ਆ, ਪਰ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਿੱਥੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜੇ ਬੈਠੇ ਆ, ਉਹਨਾਂ ਦੀ ਕੀ ਭੂਮਿਕਾ ਆ? ਸਭ ਤੋਂ ਵੱਡਾ ਪ੍ਰਸ਼ਨ ਤੇ ਇਹ ਮੁੱਕਦਾ ਕਿ ਇਹ ਸਾਰਾ ਵਰਤਾਰਾ ਜਿਹੜਾ ਵਾਪਰਦਾ ਪਿਆ ਇਸ ਵੇਲੇ, ਜਿੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਰਗਰਮ ਭੂਮਿਕਾ ਜਿਹੜੀ ਨਿਭਾ ਰਹੇ ਨੇ, ਅਜੇ ਪਤਾ ਨਹੀਂ ਆਉਂਦਿਆਂ ਦਿਨਾਂ 'ਚ ਕੀ ਹੁੰਦਾ ਜਾਂ ਕੀ ਨਹੀਂ ਹੁੰਦਾ, ਪਰ ਜਿਸ ਤਰੀਕੇ ਦੀ ਡੇਰਾਵਾਦ ਇਸ ਵੇਲੇ ਨਜ਼ਰ ਆ ਰਿਹਾ, ਉਹ ਸਾਰੇ ਪ੍ਰਭਾਵ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਦੇ ਅਧੀਨ ਲੱਗ ਰਹੇ। ਉਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਇਹਦੇ ਸੰਬੰਧੀ ਕੋਈ ਵੀ ਬਿਆਨ ਜਿਹੜਾ ਉਹ ਜਾਰੀ ਨਹੀਂ ਕਰ ਰਹੇ। ਦੂਜੇ ਪਾਸੇ ਉਹ ਪ੍ਰੈਸ ਕਾਨਫਰੰਸਾਂ ਕਈ ਤਰੀਕੇ ਦੇ ਦਾਅਵੇ ਔਰ ਵਾਅਦੇ ਕਰਕੇ ਇਸ ਤਰੀਕੇ ਨਾਲ ਇਹ ਆਪਣੇ ਆਪ ਨੂੰ ਸਾਬਤ ਕਰਨ ਦੀ ਕੋਸ਼ਿਸ਼ ਨੇ ਕਿ ਸਭ ਤੋਂ ਵੱਡੇ ਪੰਥਕ ਮਸਲਿਆਂ ਦੇ ਉਹ ਰਾਖੇ ਹੀ ਉਹ ਨੇ। ਪਰ ਦੂਜੇ ਪਾਸੇ ਜਿਹੜੀ ਪੰਥਕ ਸਿੱਖਾਂ ਦੀ ਜਿਹੜੀ ਜਮਾਤ ਆ, ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਜਿਹਦੀ ਐਸਜੀਪੀਸੀ ਦੇ ਕੰਟਰੋਲ ਜਿਹਦੇ ਥੱਲੇ ਆ, ਤਾਂ ਅਗਰ ਉਹਦੇ ਵਿਅਕਤੀ ਜਿਹੜੇ ਨੇ ਉਹ ਡੇਰਾ ਮੁਖੀ ਨੂੰ ਜਾ ਕੇ ਮਿਲਦੇ ਆ, ਚਾਹੇ ਉਹ Bikram ਸਿੰਘ Majithia, Bikram ਸਿੰਘ Majithia ਦਾ ਸ਼੍ਰੋਮਣੀ ਅਕਾਲੀ ਦਲ 'ਚ ਕੱਦ Bikram ਸਿੰਘ Majithia ਦਾ ਬਾਅਦ ਸੈਕਿੰਡ ਨੰਬਰ ਦਾ ਹੈ, ਤਾਂ ਫਿਰ ਜੇਕਰ ਉੱਥੇ ਅਕਾਲ ਤਖਤ ਦਾ ਜਥੇਦਾਰ ਜਿਹੜੇ ਕਾਰਜਕਾਰੀ ਜਥੇਦਾਰ ਚੁੱਪ ਨੇ, ਤਾਂ ਫਿਰ ਉੱਥੇ ਇਹਨਾਂ ਵੱਲੋਂ ਕੀ ਉਮੀਦ ਤੁਸੀਂ ਲਾ ਸਕਦੇ ਜੇ? ਸੋ ਰਾਜਨੀਤੀ ਦੇ ਵਿੱਚ ਕਹਿਣ ਨੂੰ ਪੰਥਕ ਜਿਹੜਾ ਕੋਈ ਵੀ ਨਹੀਂ। ਜੇਕਰ ਵਾਕਿਆ ਹੀ ਕੋਈ ਪੰਥਕ ਹੁੰਦਾ ਤਾਂ ਫਿਰ ਇਸ ਵੇਲੇ ਪੰਥ ਦੀ ਉਹ ਸਥਿਤੀ ਜਾਂ ਕੌਮ ਦੀ ਸਥਿਤੀ ਉਹ ਨਾ ਹੁੰਦੀ ਜਿਹੜੀ ਇਸ ਵੇਲੇ ਨਗਾਰ ਦੀ ਸਥਿਤੀ ਜਿਹੜੀ ਆ ਕੌਮ ਚ ਆਈ ਆ। ਤੁਹਾਨੂੰ ਜਿਹੜੀ ਸੈਂਟਰ ਦੀ ਕੇਂਦਰ ਦੀ ਸਰਕਾਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਫਦ ਨੂੰ ਮਿਲਣ ਦਾ ਟਾਈਮ ਨਹੀਂ ਦੇ ਰਹੀ ਪਿਛਲੇ ਚੌਂ ਸਾਲਾਂ ਤੋਂ, ਜਿਨ੍ਹਾਂ ਨੇ ਬੰਦੀ ਸਿੰਘਾਂ ਦਾ ਮੁੱਦਾ, ਰਿਹਾਈ ਦੀ ਮੁੱਦਾ ਦੀ ਜਿਹੜੀ ਗੱਲ ਕਰਦੀ ਹੈ, ਅੱਜ ਤੱਕ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਟਾਈਮ ਨਹੀਂ ਦਿੱਤਾ ਗਿਆ। ਇਹ ਮਤਲਬ ਪੰਥਕ ਮਸਲੇ 'ਚ ਪੰਥਕ ਜਮਾਤ ਦੀ ਤੁਸੀਂ ਗੱਲ ਕਰ ਰਹੇ। ਸੋ ਰਖੜਾ ਜੀ, ਗੱਲਾਂ ਇਹ ਸਿਰਫ ਗੱਲਾਂ ਨੇ। ਡੇਰਾਵਾਦ ਗੱਲ ਡੇਰੇਵਾਦ ਦੀ ਕਹਿਣ ਨੂੰ ਜ਼ਰੂਰ ਆ, ਪਰ ਕਿਹੜਾ ਜਥੇਦਾਰ ਆ ਜਾਂ ਕਿਹੜਾ ਅਕਾਲੀ ਲੀਡਰ ਆ ਜਿਹੜਾ ਬੀਤੇ ਸਮੇਂ 'ਚ ਡੇਰਿਆਂ ਦੇ ਚੱਕਰ ਨਹੀਂ ਲਾਉਂਦਾ ਰਿਹਾ, ਚਾਹੇ ਉਹ ਡੇਰਾ ਸਰਸਾ ਸੀ ਤੇ ਚਾਹੇ ਕੋਈ ਹੋਰ ਡੇਰੇ ਸੀ। ਸੋ ਇਹ ਗੱਲਾਂ ਸੋ ਕਹਿੰਦੀਆਂ ਨੇ। ਇਹ ਬਾਕੀ ਹੁਣ ਵੇਖਣ ਵਾਲੀ ਗੱਲ ਇਹ ਹੈਗੀ ਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁਣ ਅਗਲੇ ਦਿਨਾਂ 'ਚ ਹੁੰਦਾ ਕਦੋਂ ਆ। ਜ਼ਮੀਨ ਜਿਹੜੀ ਆ ਉਹ ਤਿਆਰ ਹੋਣੀ ਜਿਹੜੀ ਸ਼ੁਰੂ ਹੋ ਗਈ ਆ। ਹਾਲਾਂਕਿ ਮੈਂ ਫਿਰ ਇੰਨੀ ਗੱਲ ਕਹਿਦਾ, ਦੋਵੇਂ ਪਾਰਟੀਆਂ ਜਿਹੜਾ ਇਨਕਾਰ ਕਰ ਰਹੀਆਂ ਨੇ ਉਹ ਸਿਰਫ ਤੇ ਸਿਰਫ ਆਪਣੇ ਪਰ ਤੋਲਦੀਆਂ ਪਈਆਂ ਨੇ ਕਿ ਅਸੀਂ ਜਨਤਾ 'ਚ ਜਾਣਾ, ਕਿਤੇ ਇਹ ਗੱਠਜੋੜ ਦਾ ਨੁਕਸਾਨ ਤੇ ਨਾ ਹੋਵੇ। ਅਜੇ ਹੌਲੀ ਹੌਲੀ ਲੋਕਾਂ ਦੀ ਜਿਹੜੀ ਨਬਜ਼ ਆ ਉਹ ਪਛਾਣਨ ਦਾ ਯਤਨ ਹੋ ਰਿਹਾ ਕਿ ਹੌਲੀ ਹੌਲੀ ਇੱਕ ਸਟੇਜ ਤੇ ਹੀ ਆਵਾਂਗੇ, ਫਿਰ ਸਟੇਜ ਤੇ ਵੇਖਦੇ ਆ ਕਿ ਹਾਲਾਤਾਂ ਦੇ ਮੁਤਾਬਕ ਐਲਾਨ ਕਰਨਾ ਕਿ ਨਹੀਂ ਕਰਨਾ। ਅਸਲ 'ਚ ਸਥਿਤੀ ਜਿਹੜੀ ਰਾਜਨੀਤੀ ਉਹ ਆ, ਖਿਚੜੀ ਜਿਹੜੀ ਆ ਅੰਦਰੋਂ ਅੰਦਰ ਹੀ ਪੱਕ ਚੁੱਕੀ ਆ, ਬਸ ਹੁਣ ਥਾਲੀ 'ਚ ਕਦੋਂ ਪਾਉਣੀ ਆ ਇਸ ਦਾ ਇੰਤਜ਼ਾਰ ਜਿਹੜਾ ਉਹ ਲੱਗ ਰਿਹਾ। ਤੇ ਸੂਤਰਧਾਰ ਜਿਹੜੇ ਨੇ ਦੋ ਨੇ, ਚਾਹੇ ਉਹ ਗੁਲਾਬ ਚੰਦ ਕਟਾਰੀਏ ਹੋਣੀ ਹੋਣ ਤੇ ਚਾਹੇ ਫਿਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਹੋਣ। ਹੁਣ ਅਗਲੀ ਗੱਲ ਮੈਂ ਹੋਰ ਨਾਲ ਇਹਦੇ ਜੋੜ ਦੇਵਾਂ, ਤੁਸੀਂ ਦੇਖੋ ਕਿ ਕਾਂਗਰਸ ਦੀ ਬੀਬੀ ਨਵਜੋਤ ਕੌਰ ਸਿੱਧੂ ਗੁਲਾਬ ਚੰਦ ਕਟਾਰੀਏ ਨੂੰ ਮਿਲਣ ਜਾਂਦੇ ਆ, ਮਿਲ ਕੇ ਉਹ ਪਤਾ ਨਹੀਂ ਕੀ ਬੂਟੀ ਸੁੰਘਾਉਂਦੇ, ਬਾਹਰ ਆਣ ਕੇ ਬੀਬੀ ਨਵਜੋਤ ਕੌਰ ਸਿੱਧੂ ਆਣ ਕੇ ਫਾਇਰ ਜਿਹੜੇ ਉਹ ਸ਼ੁਰੂ ਕਰ ਦਿੰਦੇ ਆ। ਸੋ ਇਹ ਸਥਿਤੀਆਂ ਜਿਹੜੀਆਂ ਨੇ ਇਸ ਵੇਲੇ ਗਵਰਨਰ ਦੀ ਜਿਹੜੀ ਭੂਮਿਕਾ ਵੀ ਸੰਵਿਧਾਨਕ ਤੌਰ ਤੇ ਉਹ ਨਹੀਂ ਹੈਗੀ ਜਿਹੜੀ ਸੰਵਿਧਾਨਕ ਤੌਰ ਤੇ ਉਹਨਾਂ ਦੀ ਡਿਊਟੀ ਬਣਦੀ ਹੈਗੀ ਆ। ਤੇ ਜਿਸ ਤਰੀਕੇ ਨਾਲ ਹੁਣ ਉਹ ਸਰਗਰਮ ਰਾਜਨੀਤੀ 'ਚ ਉਹਨਾਂ ਨੇ ਹਿੱਸਾ ਲੈਣਾ ਸ਼ੁਰੂ ਕਰ ਹੀ ਦਿੱਤਾ, ਤਾਂ ਆਹ ਤਾਂ ਕੇਵਲ ਪਿਆਦੇ ਨੇ, ਚਾਹੇ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਹੋਣ ਤੇ ਚਾਹੇ ਦੂਜੇ ਪਾਸੇ ਹੋਰ ਹੋਣ। ਅਸਲੀ ਜਿਹੜੀ ਬਸਾਤ ਜਿਹੜੀ ਵਿਛ ਚੁੱਕੀ ਆ, ਸ਼ਤਰੰਜ ਜਿਹੜੀ ਵਿਛ ਚੁੱਕੀ ਆ, ਬਸ ਮੋਹਰਿਆਂ ਦੀ ਜਿਹੜੀ ਗਿਣਤੀ ਆ, ਟਾਂਗ ਫੜਾ ਸ਼ਹਿ ਔਰ ਮਾਤ ਦੀ ਜਿਹੜੀ ਗੇਮ ਆ, ਉਹ ਆਉਂਦੇ ਦਿਨਾਂ 'ਚ ਤੁਸੀਂ ਦੇਖ ਲਓਗੇ। ਸ਼ਤਰੰਜ ਵਿਛ ਚੁੱਕੀ ਆ, ਉੱਤੇ ਮੋਹਰੇ ਵੀ ਜਿਹੜੇ ਫਿੱਟ ਕੀਤੇ ਜਾ ਚੁੱਕੇ ਆ। ਬਸ ਹੁਣ ਇਹ ਵੇਖਣਾ ਕਿ ਰਾਜਾ ਕਿਹੜਾ ਆ ਤੇ ਪਿਆਦਾ ਕਿਹੜਾ।
ਬਿਲਕੁਲ ਅਣਖੀ ਸਰ, ਜਿੱਥੇ ਅਕਾਲੀ ਤੇ ਬੀਜੇਪੀ ਆਪਣੀ ਸਿਆਸਤ ਚਮਕਾਉਣ ਦੇ ਉੱਪਰ ਲੱਗੇ ਹੋਏ ਨੇ, ਲਗਾਤਾਰ ਉਹਨਾਂ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਅਜਿਹੇ ਸਿਆਸੀ ਧਮਾਕੇ ਕੀਤੇ ਜਾਂਦੇ, ਉੱਧਰ ਹੀ ਜੇਕਰ ਮੈਂ ਵਿਰੋਧੀ ਧਿਰ ਦੀ ਗੱਲ ਕਰਾਂ ਜਾਂ ਸੱਤਾਧਰ ਪਾਰਟੀ ਦੀ ਗੱਲ ਕਰਾਂ, ਵਿਰੋਧੀ ਧਿਰ ਤੋਂ ਵੀ ਅੱਜ ਲੋਕਾਂ ਨੂੰ ਬਹੁਤੀ ਕੋਈ ਆਸ ਨਹੀਂ, ਕਿਉਂਕਿ ਵਿਰੋਧੀ ਧਿਰ ਦੇ ਵੱਲੋਂ ਕੋਈ ਵੀ ਲੋਕ ਇਸ਼ੂ ਨੂੰ ਨਹੀਂ ਚੁੱਕੇ ਜਾ ਰਹੇ ਤੇ ਸੱਤਾਧਰ ਪਾਰਟੀ ਤਾਂ ਬਿਲਕੁਲ ਚੁੱਪ ਹੀ ਹੈ ਜੀ। ਹੱਕ ਹਕੂਕਾਂ ਦੀ ਲੜਾਈ ਲੋਕ ਆਪ ਲੜ ਰਹੇ ਨੇ, ਪਰ ਆਪਸ ਦੇ ਵਿੱਚ ਜ਼ਰੂਰ ਉਲਝੇ ਪਏ ਨੇ ਜੀ। ਵਿਰੋਧੀ ਧਿਰ ਦੇ ਜੋ ਲੀਡਰ ਨੇ ਉਹਨਾਂ ਦੀ ਬਿਆਨਬਾਜ਼ੀ ਕਰਕੇ ਲਗਾਤਾਰ ਸੱਤਾ ਧਿਰ ਦੇ ਵੱਲੋਂ ਪ੍ਰੋਟੈਸਟ ਕੀਤੇ ਜਾਣ ਤੇ ਮਾਫੀ ਮੰਗਣ ਦੀ ਗੱਲ ਕਹੀ ਜਾ ਰਹੀ ਹੈ ਤੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਜੀ ਨਹੀਂ, ਅਸੀਂ ਨਹੀਂ ਮਾਫੀ ਮੰਗਾਂਗੇ, ਮਾਫੀ ਤਾਂ Aam Aadmi Party ਵਾਲੇ ਮੰਗਣਗੇ, ਉਹਨਾਂ ਨੇ ਮਹਿਲਾਵਾਂ ਦੇ ਨਾਲ ਧੋਖਾ ਕੀਤਾ, ਹੋਰ ਵੀ ਕਈ ਤਰ੍ਹਾਂ ਦੇ ਐਲੀਗੇਸ਼ਨ ਨੇ। ਪਰ ਅਸਲ ਜੋ ਲੜਾਈ ਹੈ ਜੀ ਉਹ ਪੰਜਾਬ ਦੀ ਨਹੀਂ ਲੜੀ ਜਾ ਰਹੀ, ਆਪਸ ਦੇ ਵਿੱਚ ਜਿਵੇਂ ਉਲਝੇ ਪਏ ਨੇ ਉਸ ਨੂੰ ਕਿਵੇਂ ਦੇਖਦੇ ਹੋ ਕਿ ਲੋਕ ਹੁਣ ਆਉਣ ਵਾਲੇ ਸਮੇਂ ਤੇ ਵਿਰੋਧੀ ਧਿਰ ਤੇ ਜਿਹੜੀ ਹੁਣ ਖਾਸ ਤੌਰ ਤੇ ਸੱਤਾ ਧਿਰ ਦੇ ਵਿੱਚ ਆਪਣਾ ਰੋਲ ਨਿਭਾ ਰਹੀ ਆ ਉਹਨਾਂ ਤੇ ਯਕੀਨ ਕਰ ਪਾਵੇਗੀ ਜੀ?
ਦੇਖੋ, ਲੋਕਾਂ ਨੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਸਾਰਿਆਂ ਨੂੰ ਨਜ਼ਾਰਾ ਜਿਹੜਾ ਵਿਖਾਤਾ ਸੀ। ਤੁਸੀਂ ਲੋਕ ਜਿਹੜੇ ਨਾ ਹੁਣ ਇਸ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਏਡੇ ਅਸੀਂ ਭੋਲੇ ਨਹੀਂ ਆ ਕਿ ਉਹ ਇਹਨਾਂ ਰਾਜਨੀਤਿਕ ਆਗੂ ਦੀਆਂ ਚਾਲਾਂ ਜਾਂ ਬਿਆਨਾਂ ਨੂੰ ਤੁਸੀਂ ਨਾ ਸਮਝਣ। ਠੀਕ ਆ, ਸੋਸ਼ਲ ਮੀਡੀਆ ਦਾ ਯੁੱਗ ਹੋਰ ਆ, ਫੇਸਬੁੱਕ ਤੇ ਦਿਨ ਰਾਤਾਂ ਸਰਕਾਰਾਂ ਜਿਹੜੀਆਂ ਬਣਦੀਆਂ ਨੇ, ਜਿਹੜੇ ਮੁੱਖ ਮੰਤਰੀ ਕਾਂਗਰਸ ਤੇ ਵੀ ਬਣੀ ਜਾਂਦੇ, ਸ਼੍ਰੋਮਣੀ ਅਕਾਲੀ ਦਲ ਵੀ ਆਪਣੀ ਸਥਿਤੀ ਨੂੰ ਮਜ਼ਬੂਤ ਕਰਦਾ ਨਜ਼ਰ ਆ ਰਿਹਾ, Aam Aadmi Party ਵਾਲੇ ਕਹਿੰਦੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਰਿਪੀਟ ਕਰ ਦੇਣਾ। ਇਹ ਫੇਸਬੁੱਕ ਦੇ ਜਿਹੜੇ ਯੋਧੇ ਨੇ ਜਾਂ ਫੇਸਬੁੱਕੀ ਨੇ, ਬੜੀ ਇਹੋ ਜਿਹੀ I T cell ਬੜੀ ਕੁਝ ਇਹੋ ਜਿਹੀ ਭੂਮਿਕਾ ਨਿਭਾਉਂਦੇ ਨੇ, ਪਰ ਲੋਕ ਜਿਹੜੇ ਨੇ ਇਸ ਵੇਲੇ ਬੜੇ ਜਾਗਰੂਕ ਹੋ ਚੁੱਕੇ ਆ ਔਰ ਉਸ ਦਾ ਪ੍ਰਮਾਣ ਜਿਹੜਾ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਸਾਰੇ ਪਾਰਟੀਆਂ ਨੂੰ ਜਿਹੜਾ ਦਿਖਾਤਾ ਸੀ, ਤੇ ਸ਼ਾਇਦ ਹੁਣ ਜਿਹੜੀ ਅਗਲੀ ਵਾਰੀ ਦੋ ਹਜ਼ਾਰ ਸਤਾਈ 'ਚ ਆ ਕਿ ਲੋਕ ਕਿਹੜੇ ਪਾਸੇ ਝੁਕਦੇ ਆ। ਲੋਕਾਂ ਨੂੰ ਉਹਨਾਂ ਬਿਆਨਾਂ ਦੇ ਨਾਲ ਕੋਈ ਮਤਲਬ ਨਹੀਂ ਕਿ ਕੋਈ ਬੰਦੇ ਨੇ ਇਹ ਕਿਹੋ ਜਿਹਾ ਬਿਆਨ ਦਿੱਤਾ ਤਾਂ ਉਸ ਬਿਆਨ ਨੂੰ ਤੁਸੀਂ ਲੈ ਕੇ ਇਹ ਗੱਲ ਕਿਹੋ ਜਿਹੀ ਕਰਦੇ ਜੀ। ਮੁੱਦਾ ਤਾਂ ਜਿਹੜੀ ਕਰਪਸ਼ਨ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵੇ ਨੇ ਉਠਾਇਆ ਸੀ। ਮੈਂ ਉਸ ਦਿਨ ਵੀ ਗੱਲ ਕੀਤੀ, ਪ੍ਰਤਾਪ ਦਾ ਸੁਭਾਅ ਇਹੋ ਜਿਹਾ ਨਹੀਂ ਹੈਗਾ ਕਿ ਉਹ ਕਹਿਣ ਮਾਫੀ ਮੰਗਣ ਤਾਂ ਮੈਂ ਮਾਫੀ ਮੰਗ ਲੂੰ। ਉਹਨਾਂ ਤੇ ਲੋਕ ਸਭਾ ਦੇ ਵਿੱਚ ਵੀ ਕਿਹਾ ਸੀ, ਮੈਂ ਤੇਰੇ ਕਹਿਣ ਤੇ ਮਾਫੀ ਥੋੜ੍ਹਾ ਮੰਗੂਗਾ। ਜਿਸ ਤਰੀਕੇ ਨਾਲ ਉਹਨਾਂ ਦੀ ਬੋਲਾਂ ਦੇ ਵਿੱਚ ਹੰਕਾਰ ਜਿਹੜਾ ਝਲਕਦਾ ਹੈਗਾ, ਤੇ ਮਾਫੀ ਉਹਨਾਂ ਨੇ ਹੁਣ ਵੀ ਨਹੀਂ ਸੀ ਮੰਗਣੀ। ਹਾਲਾਂਕਿ ਉਹਨਾਂ ਦੇ ਇਸ ਵੇਲੇ ਜਿਹੜੇ ਗੱਲ ਜਿਹੜਾ ਬਿਆਨ ਸੀ, ਬਿਆਨ ਉਹੋ ਜਿਹਾ ਬਿਆਨ ਨਹੀਂ ਸੀ ਹੈਗਾ ਕਿ ਜਿਹੜੀ ਜਿਸ ਤਰੀਕੇ ਨਾਲ Aam Aadmi Party ਨੂੰ ਉਸ ਬਿਆਨ ਨੂੰ ਇੱਕ ਦਲਿਤ ਆਧਾਰ ਤੇ ਵਾਚਣ ਦਾ ਜਿਹੜਾ ਦਲਿਤ ਭਾਈਚਾਰੇ ਦੇ ਸੰਦਰਭ 'ਚ ਵਾਚਣ ਦਾ ਜਿਹੜਾ ਯਤਨ ਕੀਤਾ, ਉਹ ਕਰਪਸ਼ਨ ਦਾ ਇਸ ਗੱਲ ਦੀ ਸਾਰਿਆਂ ਨੂੰ ਪਤਾ ਹੈਗਾ। ਪਰ ਕਿਉਂਕਿ Aam Aadmi Party ਇਸ ਵੇਲੇ ਕਈ ਤਰੀਕੇ ਦੇ ਸਵਾਲਾਂ 'ਚ ਘਿਰੀ ਆ, ਤਾਂ ਉਹਨਾਂ ਨੇ ਪ੍ਰਤਾਪ ਸਿੰਘ ਬਾਜਵੇ ਦੇ ਇਸ ਬਿਆਨ ਨੂੰ ਦਲਿਤ ਵਿਰੋਧੀ ਬਿਆਨ ਦੇ ਪ੍ਰਸੰਗ ਵਿੱਚ ਚਿੱਤਰਦਿਆਂ ਇਹ ਮੰਗ ਕਰਤੀ ਕਿ ਪ੍ਰਤਾਪ ਸਿੰਘ ਬਾਜਵੇ ਆਪਣੀ ਮਾਫੀ ਮੰਗਣ। ਉਹ ਅੱਗੋਂ ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰੀਕੇ ਦਾ ਉਹ ਬੰਦੇ ਦਾ ਅੰਦਾਜ਼ ਹੈਗਾ ਕਿ ਜਾਓ ਮੈਂ ਨਹੀਂ ਜੇ ਮਾਫੀ ਮੰਗਦਾ, ਜੋ ਹੋਣਾ ਤੁਸੀਂ ਦੂਜੇ ਪਾਸੇ ਹੋ ਚੱਲੇ ਕਿ ਤੁਸੀਂ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਈਆ ਜਿਹੜਾ ਨਹੀਂ ਦਿੱਤਾ। ਪਰ ਮੁੱਦਾ ਤਾਂ ਇਹ ਹੈ ਕਿ ਨਾ ਤਾਂ ਰਾਏ ਆਮ ਆਦਮੀ ਜਿਹੜੀ ਸੱਤਾਧਾਰੀ ਧਿਰ ਆ, ਨਾ ਤਾਂ ਉਹਨਾਂ ਕੋਲ ਕੋਈ ਇਹੋ ਜਿਹੇ ਪ੍ਰੋਗਰਾਮ ਨੇ ਕਿ ਲੋਕਾਂ ਨੂੰ ਆਪਣੇ ਨਾਲ ਲਿਜਾ ਸਕਣ, ਕਿਉਂਕਿ ਇਹਨਾਂ ਚੌਂ ਸਾਲਾਂ ਦੇ ਵਿੱਚ Aam Aadmi Party ਨੇ ਜਿਹੜੇ ਵਾਅਦੇ ਜਾਂ ਦਾਅਵੇ ਕੀਤੇ ਸਨ ਉਹਨਾਂ ਦੇ ਸਬੰਧ ਦੇ ਵਿੱਚ ਕੱਖ ਨਹੀਂ ਕੀਤਾ। ਲੋਕ ਅੱਜ ਵੀ ਆਪਣੇ ਆਪ ਨੂੰ ਠੱਗੇ ਜਿਹੜੇ ਮਹਿਸੂਸ ਕਰ ਰਹੇ। ਦੂਜੇ ਪਾਸੇ ਜਿਹੜੀ ਵਿਰੋਧੀ ਧਿਰ ਆ, ਉਹ ਮੁੱਖ ਮੰਤਰੀਆਂ ਬਣਨ ਦੇ ਜਿਹੜੇ ਚਾਰ ਪੰਜ ਚਿਹਰੇ ਨੇ ਮੁੱਖ ਮੰਤਰੀ ਬਣਨ ਦੇ ਚੱਕਰ ਦੇ ਵਿੱਚ ਆਪਸ ਦੇ ਵਿੱਚ ਉਲਝੇ ਪਏ, ਤੇ ਪੰਜਾਬ ਦੇ ਅਣਗਿਣਤ ਮੁੱਦੇ ਆ ਜਿਹੜੇ ਅਣਗੌਲੇ ਪਏ ਆ। ਤੇ ਸ਼੍ਰੋਮਣੀ ਅਕਾਲੀ ਦਲ ਆਪਣੀ ਹੋਂਦ ਦੀ ਜਿਹੜੀ ਲੜਾਈ ਲੜ ਰਿਹਾ, ਬਿਕਰਮ ਸਿੰਘ ਮਜੀਠੀਆ ਆਇਆ, ਉਹ ਹੁਣ ਆਪਣੇ ਆਪ ਨੂੰ ਦੋ ਨੰਬਰ ਦੇ ਲੀਡਰ ਜਿਹੜੇ ਸਥਾਪਿਤ ਕਰਨ ਦੇ ਚੱਕਰ 'ਚ ਨੇ। ਇਹ ਵੀ ਚਰਚਾਵਾਂ ਨੇ ਕਿ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਦਾ ਉਭਾਰ ਹੋ ਰਿਹਾ, ਕਿਤੇ ਉਹ Sukhbir Badal ਵਾਸਤੇ ਖਤਰਾ ਤਾਂ ਨਹੀਂ। ਇਹ ਵੀ ਚਰਚਾਵਾਂ ਜਿਹੜੀਆਂ ਉਹ ਚੱਲਦੀਆਂ ਪਈਆਂ ਨੇ, ਤੇ ਸ਼ਾਇਦ ਇਹੋ ਗੱਲ ਜਿਹੜੀ ਆ ਅੰਦਰੋਂ ਅੰਦਰੀ ਸ਼੍ਰੋਮਣੀ ਅਕਾਲੀ ਦਲ ਦੇ ਇਹ ਜਿਹੜੇ ਆਗੂ ਨੇ ਉਹਨਾਂ ਨੂੰ ਵੀ ਖਾ ਰਹੀ ਆ। ਸੋ ਅਸਲ ਮੁੱਦੇ ਜਿਹੜੇ ਆ ਪੰਜਾਬ ਦੇ, ਉਹ ਤਾਂ ਇਹਨਾਂ ਰਾਜਨੀਤਿਕ ਪਾਰਟੀ ਦੇ ਆਪਸੀ ਕਹਿ ਸਕਦੇ ਕਿ ਵਰਤਾਰੇ ਦੇ ਵਿੱਚ ਜਿਹੜੇ ਗੁੰਮ ਹੋ ਗਏ ਨੇ। ਪਰ ਲੋਕ ਜਿਹੜੇ ਲੋਕ ਬੜੇ ਸਿਆਣੇ ਨੇ। ਹੁਣ ਲੋਕਾਂ ਨੇ ਤਾਂ ਇੱਕ ਵਾਰੀ ਇਹ ਜਿਹੜੇ ਮਾਫ ਕਰਦਾ ਜਿਹੜੇ ਇਹ ਲੀਡਰ ਸੀ ਜਾਂ ਪਾਰਟੀਆਂ ਨੇ ਜਿਹੜੇ ਤਗੜੇ ਤਗੜੇ ਥੰਮ ਸੀ, ਦੋ ਹਜ਼ਾਰ ਬਾਈ ਤਾਂ ਲੋਕਾਂ ਨੇ ਇੱਕ ਵਾਰ ਚਮਤਕਾਰ ਵਿਖਾ ਦਿੱਤਾ ਅੱਗੇ ਆ। ਇਹ ਹੁਣ ਪਾਰਟੀਆਂ ਭੁੱਲ ਜਾਣ ਕਿ ਲੋਕ ਜਿਹੜੇ ਆ ਉਹਨਾਂ ਦੇ ਇਹਨਾਂ ਵਰਤਾਰਿਆਂ ਵਿੱਚ, ਇਹਨਾਂ ਗੱਲਾਂ ਵਿੱਚ ਆਣ ਕੇ ਆਪਣੇ ਕੀਮਤੀ ਵੋਟ ਦਾ ਜਿਹੜਾ ਆ ਜਿਹੜਾ ਪ੍ਰਯੋਗ ਆ ਉਹ ਇਹਨਾਂ ਦੇ ਹੱਕ ਵਿੱਚ ਕਰਨਗੇ। ਲੋਕ ਏਡੇ ਨਿਆਣੇ ਦੇ ਪੰਜਾਬ ਦੇ ਹੱਕਾਂ ਜਾਂ ਹਿੱਤਾਂ ਵਾਸਤੇ ਸਹੀ ਤੌਰ ਤੇ ਕੌਣ ਨਿੱਤਰਦਾ ਹੈਗਾ।
ਬਿਲਕੁਲ ਅਣਖ ਸਰ, ਉਧਰ ਸਿੱਟ ਦੇ ਵੱਲੋਂ ਲਗਾਤਾਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਪਰ ਚੱਲਦੀ ਜਾਂਚ ਦੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਆਦੇਸ਼ ਸੁਣਾ ਦਿੱਤੇ ਜਾਂਦੇ ਨੇ ਕਿ ਜਿਹੜੇ ਸਿੱਟ ਦੇ ਵਿੱਚ ਮੈਂਬਰ ਨੇ ਜੀ ਉਹ ਅੰਮ੍ਰਿਤਧਾਰੀ ਹੋਣ। ਕੀ ਵਾਕਈ ਹੀ ਇਸ ਤਰ੍ਹਾਂ ਦੇ ਨਾਲ ਹੋਣਾ ਸੰਭਵ ਆ ਜਾਂ ਫਿਰ ਇਹ ਜਾਣਬੁੱਝ ਕੇ ਕੋਈ ਚਾਲ ਆ ਜੀ?
ਦੇਖੋ ਜੀ ਰਖੜਾ ਜੀ, ਜਿਸ ਤਰੀਕੇ ਦੀ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਕਾਰਜਕਾਰੀ ਜਥੇਦਾਰ ਨੇ ਇਹ ਬਿਆਨ ਆਇਆ ਕਿ ਸਿੱਟ ਦੇ ਵਿੱਚ ਅੰਮ੍ਰਿਤਧਾਰੀ ਜਿਹੜੇ ਪੁਲਿਸ ਅਧਿਕਾਰੀ ਹੋਣੇ ਚਾਹੀਦੇ ਆ, ਉਹ ਆਮ ਤੌਰ ਤੇ ਤਾਂ ਇਹ ਸਮਝਿਆ ਜਾ ਰਿਹਾ ਕਿ ਇਹ ਜਾਂਚ ਨੂੰ ਭਟਕਾਉਣ ਦੇ ਕਰਕੇ ਹੀ ਜਥੇਦਾਰ ਸਾਹਿਬ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ ਜਾਂ ਉਹਨਾਂ ਨੇ ਇਹ ਗੱਲ ਕਹੀ ਆ, ਕਿਉਂਕਿ ਜਿਸ ਤਰੀਕੇ ਨਾਲ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਜਾਂਚ ਦੀ ਗੱਲ ਚੱਲ ਰਹੀ ਆ, ਕਦੇ ਪ੍ਰਕਾ ਸੁਖਬੀਰ ਸਿੰਘ ਬਾਦਲ ਆਪਣੀ ਕੋਰ ਕਮੇਟੀ ਲੈ ਕੇ ਡੀਜੀਪੀ ਸਾਹਿਬ ਦੇ ਦਫ਼ਤਰ ਪਹੁੰਚ ਜਾਂਦੇ ਤੇ ਉੱਥੇ ਜਾ ਕੇ ਕਹਿ ਦਿੰਦੇ ਕਿ ਸਤਿੰਦਰ ਕੋਹਲੀ ਨੂੰ ਕਿਉਂ ਗ੍ਰਿਫਤਾਰ ਕੀਤਾ, ਮੈਨੂੰ ਮੇਰੇ ਤੇ ਪਰਚਾ ਦਰਜ ਕਰ ਲਓ। ਦੂਜੇ ਪਾਸੇ ਇਸ ਜਾਂਚ ਚੱਲਦੀ ਨੂੰ ਹੁਣ ਤਿੰਨ ਮਹੀਨੇ ਦਾ ਸਮਾਂ, ਤਿੰਨ ਮਹੀਨੇ ਜਾਂ ਸਾਢੇ ਤਿੰਨ ਮਹੀਨੇ ਦਾ ਸਮਾਂ ਜਿਹੜਾ ਹੋ ਚੱਲਿਆ, ਤੇ ਜਥੇਦਾਰ ਸਾਹਿਬ ਨੂੰ ਇਹ ਗੱਲ ਜਿਹੜੀ ਅੱਜ ਯਾਦ ਆਉਂਦੀ ਹੈ ਕਿ ਹਾਂ ਵੀ ਜਿਹੜੇ ਅਫਸਰ ਨੇ ਉਹ ਅੰਮ੍ਰਿਤਧਾਰੀ ਹੋਣੇ ਚਾਹੀਦੇ ਨੇ, ਜਦੋਂ ਕਿ ਜਿਹੜੀ ਜਾਂਚ ਆ ਉਹ ਆਪਣੇ ਅੰਤਮ ਛੋਹਾਂ ਤੱਕ ਪਹੁੰਚ ਚੁੱਕੀ ਹੈ। ਹੁਣ ਇਹ ਨਹੀਂ ਸਮਝ ਆਉਂਦਾ ਕਿ ਜਥੇਦਾਰ ਸਾਹਿਬ ਨੂੰ ਇਹ ਜਿਹੜਾ ਬਿਆਨ ਦੇਣ ਦੀ ਕੀ ਲੋੜ ਪੈ ਗਈ। ਹਾਲਾਂਕਿ ਉਹਨਾਂ ਨੇ ਇਹ ਗੱਲ ਤਾਂ ਕਹੀ ਕਿ ਹਾਂ ਭਾਈ ਜਿਹੜੇ ਬੰਗਾ ਵਿਖੇ ਜੋ ਕੁਝ ਹੋਇਆ ਉਹਦੇ ਨਾਲ ਮਰਿਆਦਾ ਦਾ ਘਾਣ ਹੋਇਆ, ਪਰ ਕੀ ਅੰਮ੍ਰਿਤਧਾਰੀ ਜਿਹੜੇ ਬੰਦੇ ਨੇ, ਜਿਹੜੇ ਵੀ ਪੁਲਿਸ ਅਧਿਕਾਰੀ ਹੋਣਗੇ, ਕੀ ਉਹ ਵਾਕਿਆ ਹੀ ਮਰਿਆਦਾ ਤੋਂ ਪੂਰਨ ਤੌਰ ਤੇ ਜਾਣੂ ਹੋਣਗੇ? ਬੜੇ ਇਹੋ ਜਿਹੇ ਅੰਮ੍ਰਿਤਧਾਰੀ ਅਸੀਂ ਲੋਕ ਵੇਖਦੇ ਆ ਜਿਨ੍ਹਾਂ ਨੇ ਜ਼ਰੂਰ ਅੰਮ੍ਰਿਤ ਤਾਂ ਛਕਿਆ ਪਰ ਮਰਿਆਦਾ ਤੋਂ ਉਹ ਪੂਰਨ ਕੋਰੇ ਆ, ਤੇ ਦੂਜੇ ਪਾਸੇ ਕਈ ਅਜਿਹੇ ਲੋਕ ਨੇ ਜਿਨ੍ਹਾਂ ਨੇ ਅੰਮ੍ਰਿਤ ਤਾਂ ਨਹੀਂ ਛਕਿਆ ਪਰ ਦੂਜੇ ਪਾਸੇ ਮਰਿਆਦਾ ਦੇ ਪੱਖ ਤੋਂ ਉਹ ਉਹਨਾਂ ਤੋਂ ਵੀ ਗਾਂਹ ਨੇ। ਪਰ ਜਥੇਦਾਰ ਸਾਹਿਬ ਦਾ ਇਹ ਜਿਹੜਾ ਬਿਆਨ ਹੈ ਇਹ ਸਮਝ ਤੋਂ ਬਾਹਰ ਹੈਗਾ। ਹੁਣ ਕੱਲ੍ਹ ਨੂੰ ਜਥੇਦਾਰ ਸਾਹਿਬ ਇਹ ਵੀ ਗੱਲ ਕਹਿ ਸਕਦੇ ਆ ਕਿ ਹਾਂ ਭਈ ਜੇਕਰ ਕਿਸੇ ਅੰਮ੍ਰਿਤਧਾਰੀ ਬੰਦੇ ਨੂੰ ਇੰਟਰੋਗੇਟ ਪੁਲਿਸ ਨੇ ਕਰਨਾ ਤਾਂ ਦੂਜੇ ਪਾਸੇ ਅਧਿਕਾਰੀ ਵੀ ਜਿਹੜਾ ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ। ਸੋ ਇਹੋ ਜਿਹੇ ਜਿਹੜੇ ਇਹ ਸਵਾਲ ਜਾਂ ਇਹੋ ਜਿਹੇ ਜਿਹੜੇ ਹੁਕਮ ਨੇ ਇਹ ਜ਼ਰੂਰ ਕਈ ਵਾਰੀ ਚਿੰਤਾ ਜਿਹੜੀ ਉਹ ਪੈਦਾ ਕਰ ਦਿੰਦੇ ਆ। ਹੁਣ ਕੱਲ੍ਹ ਨੂੰ ਇਹ ਵੀ ਗੱਲ ਕਹਿ ਸਕਦੇ ਆ ਕਿ ਹਾਂ ਅਸੀਂ ਪਹਿਲਾਂ ਹੀ ਮਾਫੀ ਜਥੇਦਾਰ ਸਾਹਿਬ ਕੋਲ ਮਾਫੀ ਮੰਗ ਲੈਂਦੇ ਆ ਕਿ ਹੁਣ ਜਿਸ ਤਰ੍ਹਾਂ ਮੈਂ ਦਾੜ੍ਹੀ ਕੱਟੀ ਆ ਤੇ ਮੈਨੂੰ ਵੀ ਉਹ ਇਹ ਵੀ ਉਹ ਕਰ ਸਕਦਾ ਕਿ ਹਾਂ ਵੀ ਜਿਹੜਾ ਦਾੜ੍ਹੀ ਕੱਟਿਆ ਬੰਦਾ ਆ ਜਾਂ ਜਿਸਨੇ ਅੰਮ੍ਰਿਤ ਨਹੀਂ ਛਕਿਆ ਜਾਂ ਜਿਹੜਾ ਬੰਦਾ ਸਿੱਖ ਰਹਿਤ ਮਰਿਆਦਾ ਅਨੁਸਾਰ ਨਹੀਂ ਜੀਂਦਾ, ਉਹ ਟੀਵੀ ਤੇ ਪ੍ਰੋਗਰਾਮ ਹੀ ਨਹੀਂ ਕਰ ਸਕਦਾ, ਬਿਆਨ ਹੀ ਨਹੀਂ ਕਰ ਸਕਦਾ। ਸੋ ਘੱਟ ਤੋਂ ਘੱਟ ਜਿਹੜੀ ਇਹ ਜਿਹੜੀਆਂ ਚੀਜ਼ਾਂ ਨੇ, ਖਾਸ ਤੌਰ ਤੇ ਜਦੋਂ ਤੁਸੀਂ ਅਹਿਮ ਪਦਵੀ ਤੇ ਬੈਠੇ ਹੋ, ਹਾਲਾਂਕਿ ਆਪਣੀ ਇੰਨੀ ਔਕਾਤ ਨਹੀਂ ਹੈਗੀ ਕਿ ਅਸੀਂ ਜਥੇਦਾਰ ਸਾਹਿਬ ਦੇ ਹੁਕਮਾਂ ਦੇ ਸੰਬੰਧੀ ਕੋਈ ਕਿੰਤੂ ਪਰੰਤੂ ਕਰ ਸਕੀਏ, ਪਰ ਇੱਕ ਸਧਾਰਨ ਨਾਗਰਿਕ ਜਾਂ ਇੱਕ ਨਾਨਕ ਨਾਮ ਲੇਵਾ ਜਾਂ ਗੁਰੂ ਸਾਹਿਬ ਦੀ ਜੋ ਉਹਨਾਂ ਦੀ ਸਿੱਖਿਆ ਉਹਨਾਂ 'ਚ ਵਿਸ਼ਵਾਸ ਰੱਖਦੇ ਹੋਇਆ ਮੈਂ ਇੰਨੀ ਗੱਲ ਜ਼ਰੂਰ ਕਹਿ ਸਕਦਾ ਕਿ ਜਿਹੋ ਜਿਹੇ ਉੱਚ ਅਹੁਦੇ ਤੇ ਜਥੇਦਾਰ ਸਾਹਿਬ ਬੈਠੇ ਨੇ ਉਹਨਾਂ ਦਾ ਇਹ ਪ੍ਰਭਾਵ ਜਾਂਦਾ ਕਿ ਉਹ ਸ਼ਾਇਦ ਇਸ ਜਾਂਚ ਦੇ ਵਿੱਚ ਜਾਣ ਬੁੱਝ ਕੇ ਅੜਿੱਕਾ ਡਾਹ ਰਹੇ ਆ ਤਾਂ ਜੋ ਜਿਹੜਾ ਸੇਕ ਆ ਕਿਸੇ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਤੱਕ ਨਾ ਪਹੁੰਚੇ। ਹਾਲਾਂਕਿ ਇਹ ਲੋਕਾਂ ਦੀਆਂ ਚਰਚਾਵਾਂ ਨੇ, ਆਪਾਂ ਨਹੀਂ ਇਹ ਗੱਲ ਕਹਿ ਰਹੇ, ਪਰ ਇਹ ਘਟਨਾਵਾਂ ਕੜੀਆਂ ਤਾਂ ਜੁੜ ਜਾਂਦੀਆਂ ਨੇ ਕਿਉਂਕਿ ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਡੀਜੀਪੀ ਦਫ਼ਤਰ ਜਾਂਦੇ ਨੇ, ਉੱਥੇ ਜਾ ਕੇ ਉਹ ਆਪਣੀ ਗੱਲ ਰੱਖਦੇ ਆ ਤੇ ਠੀਕ ਤਿੰਨਾਂ ਦਿਨਾਂ ਬਾਅਦ ਜਾਂ ਚੌਂ ਦਿਨਾਂ ਬਾਅਦ ਜਥੇਦਾਰ ਸਾਹਿਬ ਦਾ ਇਹ ਹੁਕਮ ਜਿਹੜਾ ਉਹ ਜਾਰੀ ਹੋ ਜਾਂਦਾ। ਜੇ ਵਾਕਈ ਇਹ ਗੱਲ ਸੀ ਤਾਂ ਇਹ ਬਿਆਨ ਫਿਰ ਜਿਸ ਦਿਨ Bhagwant Maan ਹੋਣੀ ਆਏ, ਜਿਸ ਦਿਨ Bhagwant Maan ਨੂੰ ਤਲਬ ਕੀਤਾ ਗਿਆ, ਉਸ ਦਿਨ ਜਥੇਦਾਰ ਸਾਹਿਬ ਨੇ ਇਹ ਬਿਆਨ ਕਿਉਂ ਨਾ ਦਿੱਤਾ, ਉਹਦੇ ਲਈ ਸ਼ਰਤ ਕਿਉਂ ਨਾ ਰੱਖੀ? ਸਵਾਲ ਆਪਣੇ ਆਪ ਦੇ ਵਿੱਚ ਇਹ ਪੈਦਾ ਹੁੰਦੇ ਆ। ਸੋ ਜਥੇਦਾਰ ਕੇਵਲ ਇਹ ਸ਼੍ਰੋਮਣੀ ਅਕਾਲੀ ਐਸਜੀਪੀਸੀ ਸਮੁੱਚੀ ਕੌਮ ਦੇ ਜਥੇਦਾਰ ਨੇ, ਤਾਂ ਉਹਨਾਂ ਕੋਲ ਇਹ ਅਸੀਂ ਆਸ ਕਰਦੇ ਹਾਂ, ਉਹ ਇਹ ਉਹਨਾਂ ਪਾਸੋਂ ਇਹ ਚੀਜ਼ ਦੀ ਇੱਛਾ ਰੱਖਣੀ ਕਿ ਉਹ ਜਿਹੜਾ ਵੀ ਫੈਸਲਾ ਦੇਣਗੇ ਕੌਮ ਨੂੰ, ਸਮੁੱਚੀ ਕੌਮ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਦਿੱਤਾ ਜਾਣਾ ਚਾਹੀਦਾ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਜਿਹੜਾ ਸੱਚ ਆ ਹਰ ਸਿੱਖ ਜਾਣਨਾ ਚਾਹੁੰਦਾ ਆ, ਚਾਹੇ ਉਹ ਅੰਮ੍ਰਿਤਧਾਰੀ ਹੈ, ਚਾਹੇ ਉਹ ਸਹਿਜਧਾਰੀ ਹੈ, ਚਾਹੇ ਉਹ ਦਸਤਾਰ ਬੰਨ੍ਹਦਾ ਜਾਂ ਨਹੀਂ ਬੰਨ੍ਹਦਾ। ਹਰ ਵਿਅਕਤੀ ਨੂੰ ਜਾਣਨ ਦਾ ਹੱਕ ਆ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਉਹ ਕਿੱਥੇ ਗਏ, ਔਰ ਇਹਦੇ ਸੱਚ ਨੂੰ ਜਾਣਨ ਵਾਸਤੇ ਹਰ ਨਾਨਕ ਨਾਮ ਲੇਵਾ ਸਿੱਖ ਜਿਹੜਾ ਚਾਹੁੰਦਾ। ਕਿਤੇ ਹੁਣ ਕੱਲ੍ਹ ਨੂੰ ਨਾ ਇਹ ਨਾ ਹੋਵੇ ਕਿ ਜਿਹੜੇ ਬੰਦੇ ਮਤਲਬ ਜਥੇਦਾਰ ਸਾਹਿਬ ਇਹ ਵੀ ਕਹਿ ਦੇਣ ਕਿ ਜਿਸ ਬੰਦੇ ਨੇ ਅੰਮ੍ਰਿਤ ਨਹੀਂ ਛਕਿਆ ਜਾਂ ਅੰਮ੍ਰਿਤਧਾਰੀ ਨਹੀਂ ਆ ਉਸ ਨੂੰ ਇਹ ਜਾਣਨ ਦਾ ਹੱਕ ਨਹੀਂ। ਬਾਕੀ ਇਹੋ ਜਿਹੇ ਜਿਹੜੇ ਬਿਆਨ ਨੇ ਜ਼ਰੂਰ ਕੌਮ ਦੇ ਵਿੱਚ ਦੁਬਿਧਾ ਪੈਦਾ ਕਰਦੇ ਆ, ਔਰ ਦੁਬਿਧਾ ਜਿਹੜੀ ਆ ਅੱਗੇ ਕੌਮ 'ਚ ਬੜੀ ਪੈਦਾ ਜਿਹੜੀ ਹੋ ਚੁੱਕੀ ਆ। ਸੋ ਜਥੇਦਾਰ ਸਾਹਿਬ ਨੂੰ ਚਾਹੀਦਾ ਕਿ ਇਹ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਸੱਚ ਜਲਦ ਤੋਂ ਜਲਦ ਸਾਹਮਣੇ ਲਿਆਉਣ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਓ।
ਬਿਲਕੁਲ ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।